ਦਾ ਦਰਬਾਰ ਬਣਿਆ ਪਿਆ ਆਪਣਾ। ਕੋਈ ਵੀ ਬੰਦਾ ਆ ਕੇ ਇੱਥੇ ਮੱਥਾ ਟੇਕਦਾ, ਹਿੰਦੂ, ਮੁਸਲਿਮ, ਸਿੱਖ, ਜੋ ਵੀ ਧਰਮ ਦਾ ਬੰਦਾ, ਸਭ ਮੱਥਾ ਟੇਕਦੇ ਆ। ਇਹ ਦਰਬਾਰ ਸਾਂਝਾ ਬਣਾਇਆ ਗਿਆ ਜੀ। ਸਦੀਆਂ ਤੋਂ ਹੀ ਇਸ ਤਰ੍ਹਾਂ ਇਹ ਖੂਹ ਚੱਲਦਾ ਆ ਰਿਹਾ। ਇਸ ਦੇ ਵਿੱਚ ਜਦ ਸਾਵਣ ਆਉਂਦਾ, ਸਾਵਣ ਦੇ ਮਹੀਨੇ 'ਚ ਪਾਣੀ ਆਪਣੇ ਆਪ ਉੱਪਰ ਚੜ੍ਹਦਾ ਜੀ। ਬਾਕੀ ਪਾਣੀ ਆਮ ਨਾਰਮਲ ਰਹਿੰਦਾ। ਇਸ ਨੂੰ ਦੱਸ ਨਹੀਂ ਮੈਂ, ਦੁਨੀਆ ਇਸ ਦਰਬਾਰ ਤੋਂ ਦੂਰ ਦੂਰ ਤੋਂ ਆਉਂਦੀ ਹੈ, ਇਸ ਖੂਹ ਦਾ ਪਾਣੀ ਲੈ ਕੇ ਜਾਂਦੀ ਹੈ, ਕੋਈ ਆਪਣੇ ਬੱਚਿਆਂ ਲਈ, ਕੋਈ ਆਪਣੇ ਵਿਆਹੇ ਹੋਏ ਲੜਕੇ ਲਈ, ਹੋਰ ਜਿਸ ਨੂੰ ਜਿਸ ਚੀਜ਼ ਦੀ ਲੋੜ ਹੈ ਆਪਣੇ ਇਸ ਪਾਣੀ ਲੈ ਕੇ ਜਾਂਦੀ ਹੈ। ਇਸ ਪਾਣੀ ਦੀ ਬਹੁਤ ਮਾਨਤਾ ਹੈ।
ਇੱਕ ਇਤਿਹਾਸਿਕ ਸ਼ਹਿਰ ਜਿਸ ਨੂੰ ਪਟਿਆਲਾ ਕਿਹਾ ਜਾਂਦਾ ਹੈ, ਉਸੇ ਤਰ੍ਹਾਂ ਹੀ ਇਸ ਪਟਿਆਲਾ ਸ਼ਹਿਰ ਦੇ ਵਿੱਚ ਕੁਛ ਇੰਨੇ ਕੁ ਪੁਰਾਣੇ ਪ੍ਰਾਚੀਨ ਮੰਦਰ, ਦਰਗਾਹ, ਗੁਰਦੁਆਰਾ ਬਹੁਤ ਨੇ ਕਿ ਜਿਨ੍ਹਾਂ ਦਾ ਇਤਿਹਾਸ ਬਹੁਤ ਜ਼ਿਆਦਾ ਪੁਰਾਣਾ ਹੈ। ਕੁਛ ਨੂੰ ਪਤਾ ਵੀ ਹੈ, ਕੁਛ ਨੂੰ ਨਹੀਂ ਵੀ ਪਤਾ। ਅਤੇ ਕੁਛ ਮੰਦਿਰ ਐਸੇ ਨੇ, ਕੁਛ ਦਰਗਾਹਾਂ ਐਸੀਆਂ ਨੇ ਜਿਨ੍ਹਾਂ ਬਾਰੇ ਕੁਛ ਹੱਦ ਤੱਕ ਜੋ ਨੇੜੇ ਦੇ ਲੋਕ ਨੇ ਉਹਨਾਂ ਨੂੰ ਪਤਾ ਹੁੰਦਾ, ਅਦਰਵਾਈਜ਼ ਨਹੀਂ ਪਤਾ ਹੁੰਦਾ ਕਈਆਂ ਨੂੰ। ਅਤੇ ਜਿਸ ਥਾਂ 'ਤੇ ਅੱਜ ਮੈਂ ਬੈਠੀ ਹਾਂ, ਜਿਸ ਥਾਂ 'ਤੇ ਅੱਜ ਮੈਂ ਤੁਹਾਨੂੰ ਲੈ ਕੇ ਆਈ ਹਾਂ, ਤੁਸੀਂ ਇਸ ਗੱਲ ਨੂੰ ਖੁਦ ਸੁਣ ਕੇ ਥੋੜ੍ਹਾ ਹੈਰਾਨ ਹੋਵੋਗੇ ਕਿ ਮੈਂ ਤੁਹਾਨੂੰ ਅੱਜ ਇੱਥੇ ਦਰਗਾਹ ਦੇ ਵਿੱਚ ਲੈ ਕੇ ਆਈ ਹਾਂ ਕਿ ਮੈਂ ਤੁਹਾਨੂੰ ਇੱਕ ਮੰਦਿਰ ਦੇ ਵਿੱਚ ਲੈ ਕੇ ਆਈ ਹਾਂ। ਸੋ ਮੈਂ ਰਵਨੀਤ ਅੱਜ ਤੁਹਾਨੂੰ ਮਿਲਾਉਣ ਜਾ ਰਹੀ ਹਾਂ, ਇੱਕ ਲੈ ਕੇ ਆਈ ਹਾਂ ਇੱਕ ਐਸੀ ਥਾਂ ਦੇ ਉੱਤੇ ਜੋ ਪਟਿਆਲਾ ਸ਼ਹਿਰ ਦੇ ਅਰਨਾ ਵਰਨਾ ਚੌਂਕ 'ਤੇ ਸਥਿਤ ਖਵਾਜਾ ਪੀਰ ਸ਼ਾਹ ਮਸਤਾਨ ਜੀ ਤੇ ਪ੍ਰਾਚੀਨ ਮੰਦਿਰ ਸ਼ਿਵ ਮੰਦਿਰ ਦੇ ਵਿੱਚ ਤੁਹਾਨੂੰ ਲੈ ਕੇ ਆਈ ਹਾਂ। ਇਹ ਸ਼ਿਵ ਮੰਦਿਰ ਤੇ ਦਰਗਾਹ ਖਵਾਜਾ ਪੀਰ ਜੀ ਦੀ ਬਹੁਤ ਹੀ ਜ਼ਿਆਦਾ ਪ੍ਰਾਚੀਨ, ਸੌ ਸਾਲ ਤੋਂ ਉੱਤੇ ਦੀ ਮੰਨੀ ਜਾਂਦੀ ਹੈ। ਬਾਕੀ ਗੱਲਬਾਤ ਕਰਾਂਗੇ ਇੱਥੋਂ ਦੇ ਸੇਵਾਦਾਰ ਜੀ ਨਾਲ। ਸੋ ਨਮਸਕਾਰ ਸਰ, ਕੀ ਨਾਮ ਹੈ ਸਰ ਤੁਹਾਡਾ?
ਮੇਰਾ ਪ੍ਰਿੰਸ ਬਾਬਾ ਜੀ। ਹਾਂਜੀ।
ਤੇ ਬਾਬਾ ਜੀ, ਜਿਵੇਂ ਕਿ ਦੇਖਿਆ ਜਾਏ ਕਿ ਇੱਕ ਖਵਾਜਾ ਪੀਰ ਜੀ ਦੀ ਦਰਗਾਹ ਤੇ ਇੱਕ ਸ਼ਿਵ ਮੰਦਿਰ ਪ੍ਰਾਚੀਨ ਹੈ, ਇਹ ਦੋਨੋਂ ਚੀਜ਼ਾਂ, ਕੀ ਇਤਿਹਾਸ ਹੈ ਇਸ ਦਾ?
ਇਹ ਦਰਬਾਰ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ ਜੀ। ਵੀ ਆਪਣੇ ਬਜ਼ੁਰਗਾਂ ਦੇ ਟਾਈਮ ਤੋਂ ਇਹ ਦਰਬਾਰ ਚੱਲਦਾ ਆ ਰਿਹਾ ਹੈ। ਇਸ ਦਰਬਾਰ ਦੇ ਵਿੱਚ ਭੋਲੇਨਾਥ ਸ਼ੰਕਰ ਜੀ ਦਾ ਵੀ ਮੰਦਿਰ ਹੈ ਜੀ, ਆਪਣੇ ਦਰਬਾਰ ਵੀ ਹੈ ਜੀ ਖਵਾਜਾ ਪੀਰ ਬਾਬਾ ਸ਼ਾਹ ਮਸਤਾਨ ਜੀ ਦਾ, ਮਾਂ ਕਾਲੀ ਦਾ ਦਰਬਾਰ ਵੀ ਬਣਿਆ ਪਿਆ, ਬਾਬਾ ਨੇ ਧੂਣਾ ਵੀ ਲਗਾਇਆ ਗਿਆ, ਸਾਈਂ ਲਾਡੀ ਸ਼ਾਹ ਦਰਬਾਰ ਵਿੱਚ ਬਣਾਇਆ ਗਿਆ। ਯਾਨੀ ਕਿ ਉਰੇ ਹਰ ਧਰਮ ਦਾ ਦਰਬਾਰ ਬਣਿਆ ਪਿਆ ਆਪਣਾ। ਕੋਈ ਵੀ ਬੰਦਾ ਆ ਕੇ ਇੱਥੇ ਮੱਥਾ ਟੇਕਦਾ, ਹਿੰਦੂ, ਮੁਸਲਿਮ, ਸਿੱਖ, ਜੋ ਵੀ ਧਰਮ ਦਾ ਬੰਦਾ, ਸਭ ਮੱਥਾ ਟੇਕਦੇ ਆ। ਇਹ ਦਰਬਾਰ ਸਾਂਝਾ ਬਣਾਇਆ ਗਿਆ ਜੀ। ਇਸ ਦਰਬਾਰ ਦੇ ਵਿੱਚ ਇੱਕ ਪੁਰਾਤਨ ਖੂਹ ਵੀ ਹੈ ਜੋ ਕਿ ਸੌ ਸਾਲ ਤੋਂ ਵੀ ਜ਼ਿਆਦਾ ਪੁਰਾਣਾ ਹੈ। ਇਹ ਸਾਡੇ ਬਜ਼ੁਰਗ ਪੁਰਾਣੇ ਦੱਸਦੇ ਹੁੰਦੇ ਸੀ ਵੀ ਇਹ ਸਦੀਆਂ ਤੋਂ ਹੀ ਇਸ ਤਰ੍ਹਾਂ ਇਹ ਖੂਹ ਚੱਲਦਾ ਆ ਰਿਹਾ। ਇਸ ਦੇ ਵਿੱਚ ਜਦ ਸਾਵਣ ਆਉਂਦਾ, ਸਾਵਣ ਦੇ ਮਹੀਨੇ 'ਚ ਪਾਣੀ ਆਪਣੇ ਆਪ ਉੱਪਰ ਚੜ੍ਹਦਾ ਜੀ।
ਬਾਕੀ ਪਾਣੀ ਆਮ ਨੋਰਮਲ ਰਹਿੰਦਾ। ਇਹਦੇ 'ਚ ਕਈ ਬੰਦੇ ਦੇਖਣ ਵੀ ਆਏ ਆ, ਉਹਨਾਂ ਨੇ ਇਹਦਾ ਐਕਸਪੈਰੀਮੈਂਟ ਵੀ ਕੀਤਾ ਕਿ ਇਸ 'ਚ ਪਾਣੀ ਕਿੱਥੋਂ ਆਉਂਦਾ ਜਾਂ ਕਿੱਦਾਂ ਹੈਗਾ। ਕਈ ਵਾਰ ਕਈਆਂ ਨੇ, ਜੋ ਸਾਡੇ ਕਮੇਟੀ ਮੈਂਬਰ ਹੈਗੇ ਸਾਹਿਬਾਨ, ਉਹਨਾਂ ਨੇ ਵੀ ਇਸ ਚੀਜ਼ ਨੂੰ ਕਿਹਾ ਕਿ ਚਲੋ ਇਸ ਨੂੰ ਸਾਫ਼ ਕਰਾਇਆ ਜਾਏ, ਕਿੱਥੇ ਇਸ 'ਚ ਮਾੜੀ ਸਮੈਲ ਜਾਂ ਕੁਛ ਇੱਦਾਂ ਦੀਆਂ, ਤਾਂ ਜੋ ਸਾਫ਼ ਕਰਨ ਵਾਲਾ ਉਹਨਾਂ ਨੇ ਵੀ ਜਵਾਬ ਦੇ ਦਿੱਤਾ ਕਿ ਇਸਦਾ ਕੋਈ ਹੋਂਦ ਨਹੀਂ ਹੈਗੀ, ਕੋਈ ਹੱਦ ਨਹੀਂ ਹੈਗੀ, ਕਿ ਇਸ ਨੂੰ ਸਾਫ਼ ਨਹੀਂ ਕਰ ਸਕਦੇ। ਕੋਈ ਵੀ ਇਸ ਨੂੰ ਦੱਸ ਨਹੀਂ ਪਾਇਆ। ਦੁਨੀਆ ਇਸ ਦਰਬਾਰ ਤੋਂ ਦੂਰ ਦੂਰ ਤੋਂ ਆਉਂਦੀ ਹੈ, ਇਸ ਖੂਹ ਦਾ ਪਾਣੀ ਲੈ ਕੇ ਜਾਂਦੀ ਹੈ, ਕੋਈ ਆਪਣੇ ਬੱਚਿਆਂ ਲਈ, ਕੋਈ ਆਪਣੇ ਵਿਆਹੇ ਹੋਏ ਲੜਕੇ ਲਈ, ਹੋਰ ਜਿਸ ਨੂੰ ਜਿਸ ਚੀਜ਼ ਦੀ ਲੋੜ ਹੈ ਆਪਣੇ ਇਸ ਪਾਣੀ ਲੈ ਕੇ ਜਾਂਦੀ ਹੈ। ਇਸ ਪਾਣੀ ਦੀ ਬਹੁਤ ਮਾਨਤਾ ਹੈ, ਕਈ ਰੋਗੀਆਂ ਦੇ ਰੋਗ ਵੀ ਠੀਕ ਹੁੰਦੇ ਨੇ। ਇਹ ਦਰਬਾਰ ਦੁਨੀਆ ਦੇ ਵਿੱਚ ਮੰਨਿਆ ਹੋਇਆ ਦਰਬਾਰ ਹੈ। ਇਸ ਦਰਬਾਰ 'ਤੇ ਹਰ ਬੰਦੇ ਦੀ ਮੁਰਾਦ ਪੂਰੀ ਹੁੰਦੀ ਹੈ। ਜੋ ਵਿਅਕਤੀ ਆਪਣੇ ਘਰ ਲਈ ਸੁੱਖ ਮੰਗਣ ਆਉਂਦਾ, ਉੱਥੇ ਆਪਣੇ ਘਰ ਬੰਨ੍ਹ ਕੇ ਜਾਂਦਾ। ਜੋ ਬੱਚਾ ਆਪਣੇ ਬੱਚਿਆਂ ਲਈ ਆਉਂਦਾ, ਆਪਣੇ ਬੱਚਿਆਂ ਦੇ ਖਿਡੌਣੇ ਬੰਨ੍ਹ ਕੇ ਜਾਂਦਾ। ਜਿਸ ਨੇ ਬਾਹਰ ਜਾਣਾ, ਉਹ ਜਹਾਜ਼ ਬੰਨ੍ਹ ਕੇ ਜਾਂਦਾ। ਜੋ ਰੋਗੀ ਹੈ, ਉਹ ਘੋੜੇ ਚੜ੍ਹਾ ਕੇ ਜਾਂਦਾ, ਕੋਈ ਮਿੱਟੀ ਦੇ, ਕੋਈ ਪਲਾਸਟਿਕ ਦੇ, ਜਿੱਦਾਂ ਜਿਸਦੀ ਸ਼ਰਧਾ ਜੀ। ਇਸ ਦਰਬਾਰ 'ਤੇ ਹਰ ਬੰਦੇ ਦੀ ਮੰਨਤ ਪੂਰੀ ਕੀਤੀ ਜੋ ਸੱਚੇ ਦਿਲ ਨਾਲ ਆਉਂਦਾ। ਨਾਲ ਹੀ ਆਪਣੇ ਭੋਲੇ ਸ਼ੰਕਰ ਜੀ ਦਾ ਮੰਦਰ ਹੈ। ਇੱਥੇ ਹਰ ਤਰ੍ਹਾਂ ਜਦ ਭੋਲੇ ਸ਼ੰਕਰ ਜੀ ਦਾ ਸ਼ਿਵਰਾਤਰੀ ਆਉਂਦੀ ਹੈ, ਸਾਵਣ ਆਉਂਦਾ, ਤਾਂ ਪ੍ਰੋਗਰਾਮ ਕੀਤਾ ਜਾਂਦਾ ਹੈ ਜੀ।
ਜਿਵੇਂ ਕਿ ਕਿਹਾ ਜਾਏ ਤਾਂ ਕਿ ਬਹੁਤ ਅਜੀਬ ਲੱਗਦਾ ਸੁਣ ਕੇ ਵੀ, ਬਟ ਇੱਕ ਅੱਛਾ ਵੀ ਲੱਗਦਾ ਕਿ ਇੱਕ ਤਰ੍ਹਾਂ ਦੀ ਇਹ ਇੱਕ ਮਿਸਾਲ ਹੈ, ਇੱਕ ਮੈਸੇਜ ਦਿੱਤਾ ਜਾਂਦਾ ਹੈ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਇੱਕ ਧਰਮ ਇੱਕ ਤਰ੍ਹਾਂ ਦਾ ਹੀ ਹੈ, ਹੈਗੇ ਤਾਂ ਇਨਸਾਨ ਹੀ ਹੈ ਨਾ। ਤਾਂ ਇਹਨਾਂ ਦੇ ਵਿੱਚ ਜਦੋਂ ਰੱਬ ਨੇ, ਉਸ ਪਰਮਾਤਮਾ ਨੇ ਫਰਕ ਨਹੀਂ ਸਮਝਿਆ ਤਾਂ ਆਪਾਂ ਕੌਣ ਹੁੰਦੇ ਹਾਂ ਫਰਕ ਸਮਝਣ ਵਾਲੇ? ਸੋ ਬਾਬਾ ਜੀ, ਜਿਵੇਂ ਕਿ ਇਸ ਮੰਦਿਰ ਦੇ ਵਿੱਚ, ਦਰਗਾਹ ਦੇ ਵਿੱਚ ਲਗਾ ਲਓ ਕਿ ਬਹੁਤ ਮੰਦਿਰ ਹੋਰ ਵੀ ਸਥਾਪਿਤ ਕੀਤੇ ਹੋਏ ਨੇ, ਉਹ ਕਿਹੜੇ ਦੇਵੀ ਦੇਵਤਾ ਨੇ ਹੋਰ ਜੋ ਇਸ ਜਗ੍ਹਾ ਦੇ ਉੱਤੇ, ਇਸ ਸਥਾਨ ਦੇ ਉੱਤੇ ਵਿਰਾਜਮਾਨ ਨੇ?
ਇਸ ਦਰਬਾਰ ਦੇ ਵਿੱਚ ਭੋਲੇ ਸ਼ੰਕਰ ਜੀ ਦਾ ਮੰਦਰ ਵੀ ਹੈ ਜੀ, ਮਾਂ ਕਾਲੀ ਦਾ ਮੰਦਰ ਵੀ ਬਣਾਇਆ ਗਿਆ ਹੈ, ਠਾਕੁਰ ਜੀ ਵੀ ਵਿਰਾਜਮਾਨ ਕੀਤੇ ਪਏ ਹੈ ਔਰ ਧੂਣਾ ਵੀ ਲਗਾਇਆ ਪਿਆ ਬਾਬਾ ਜੀ ਦਾ, ਸਾਈਂ ਲਾਡੀ ਸ਼ਾਹ ਦਾ ਵੀ ਪਿੱਛੇ ਦਰਬਾਰ ਬਣਾਇਆ ਪਿਆ। ਇੱਥੇ ਹਰ ਤਰ੍ਹਾਂ ਦਾ ਦਰਬਾਰ ਬਣੇ ਪਏ ਹੈ ਜੀ, ਹਰ ਦੇਵੀ ਦੇਵਤੇ ਦੇ। ਔਰ ਇਸ ਦਰਬਾਰ ਦੇ ਵਿੱਚ ਹਰ ਸੰਗਤ ਆਉਂਦੀ ਹੈ, ਹਰ ਜਗ੍ਹਾ ਸਥਾਨ 'ਤੇ ਬਰਾਬਰ ਮੱਥਾ ਟੇਕਦੀ ਹੈ, ਚਾਹੇ ਉਹ ਦਰਗਾਹ ਹੈ, ਚਾਹੇ ਭੋਲੇ, ਹਰ ਦਰਬਾਰ 'ਤੇ ਜਾ ਕੇ ਸਜਦਾ ਸਲਾਮ ਕਰਕੇ ਆਉਂਦੀ ਹੈ ਜੀ।
ਅਤੇ ਬਾਬਾ ਜੀ, ਜਿਵੇਂ ਕਿ ਦਰਗਾਹ ਏ, ਮੰਦਿਰ ਨੇ, ਫਿਰ ਤਾਂ ਇੱਥੇ ਇਸ ਸਥਾਨ ਦੇ ਉੱਤੇ ਹਰ ਤਰ੍ਹਾਂ ਦਾ ਤਿਉਹਾਰ ਵੀ ਮਨਾਇਆ ਜਾਂਦਾ ਹੋਣਾ।
ਜੀ ਜੀ ਬਿਲਕੁਲ ਜੀ। ਹੁਣ ਜਦ ਸਾਵਣ ਆਏਗਾ, ਸਾਵਣ ਦੇ ਵਿੱਚ ਵੀ ਖੀਰ ਪੂੜੇ ਦਾ ਲੰਗਰ ਭੋਲੇ ਸ਼ੰਕਰ ਜੀ ਦਾ ਲਗਾਇਆ ਜਾਏਗਾ। ਸ਼ਿਵਰਾਤਰੀ ਆਤੀ ਹੈ ਤਾਂ ਸ਼ਿਵਰਾਤਰੀ 'ਤੇ ਵੀ ਲਗਾਇਆ ਜਾਂਦਾ ਜੀ ਲੰਗਰ। ਪੂਰੇ ਰਹਿਨੁਮਾਈ ਨਾਲ ਜਿਸ ਤਰ੍ਹਾਂ ਵੀ ਕਰਮ ਹੈ ਆਪਣਾ ਭੋਲੇ ਸ਼ੰਕਰ ਜੀ ਦਾ, ਉਹ ਸਾਰਾ ਵੀ ਵਿਧੀ ਸਿਧਾਂਤ ਕੀਤਾ ਜਾਂਦਾ ਹੈ। ਔਰ ਠਾਕੁਰ ਜੀ ਦਾ ਆਉਂਦਾ ਜੀ, ਠਾਕੁਰ ਜੀ ਦੇ ਵੀ ਕੀਤਾ ਜਾਂਦਾ ਪ੍ਰੋਗਰਾਮ। ਮਾਂ ਕਾਲੀ ਦਾ ਆਉਂਦਾ, ਉਹਨਾਂ ਦੇ ਵੀ। ਹੁਣ ਨਰਾਤੇ ਆਉਣਗੇ ਜੀ, ਕੰਜਕਾਂ ਵੀ ਬੈਠਣਗੀਆਂ ਜੀ। ਹਰ ਤਰ੍ਹਾਂ ਦਾ ਪ੍ਰੋਗਰਾਮ ਕੀਤਾ। ਸਾਲ ਬਾਅਦ ਇੱਥੇ ਹਰ ਟਾਈਮ ਦੇ ਮੁਤਾਬਿਕ ਜਿਸ ਦਾ ਜੋ ਤਿਉਹਾਰ ਆਉਂਦਾ, ਉਸੇ ਤਰ੍ਹਾਂ ਹੀ ਮਨਾਇਆ ਜਾਂਦਾ ਜੀ।
ਤੇ ਪੀਰ ਜੀ ਨੂੰ ਲੈ ਕੇ ਕਿਹੜਾ ਤਿਉਹਾਰ ਇੱਥੇ ਤੁਸੀਂ ਮਤਲਬ ਕਿ ਕੀ ਫੰਕਸ਼ਨ ਰੱਖਿਆ ਜਾਂਦਾ ਹੈ?
ਪੀਰ ਜੀ ਦੇ ਸਾਲਾਨਾ ਉਰਸ ਮਨਾਇਆ ਜਾਂਦਾ, ਜੋ ਕਿ ਮਾਰਚ ਦੇ ਵਿੱਚ ਹੁਣ ਇੱਕ ਹਫ਼ਤਾ ਹੋਇਆ ਨਿਕਲ ਕੇ ਗਿਆ। ਉਹ ਪੂਰਾ ਮੇਲਾ ਆਪਣਾ ਭਰਦਾ ਜੀ ਸਾਲ ਬਾਅਦ ਜੀ ਬਕਾਇਦਾ। ਇਸ ਤੋਂ ਇਲਾਵਾ ਈਦ ਆਉਂਦੀ ਹੈ, ਈਦ ਮਨਾਈ ਜਾਂਦੀ ਹੈ ਜੀ। ਜੋ ਵੀ ਸਰਕਾਰ ਦੇ ਰੋਜ਼ੇ ਦੇ ਸੱਜੇ ਇਸਲਾਮ ਦੇ ਕਰਮ ਹੈ, ਉਹ ਪੂਰੇ ਕੀਤੇ ਜਾਂਦੇ ਹੈ ਜੀ।
ਜੀ। ਸੋ ਇਹ ਸੀ ਬਾਬਾ ਜੀ ਦੀ ਜ਼ੁਬਾਨੀ। ਕਿੰਨਾ ਵਧੀਆ ਲੱਗਦਾ ਹੈ ਕਿ ਜਦੋਂ ਅਸੀਂ ਇੱਕ ਸਥਾਨ ਦੇ ਉੱਤੇ ਹਰ ਧਰਮ ਨੂੰ ਮੱਥਾ ਟੇਕਦੇ ਹਾਂ, ਕਿ ਕਿਹਾ ਜਾਏ ਤਾਂ ਪਰਮਾਤਮਾ ਤੋਂ ਉੱਤੇ ਤਾਂ ਕੁਝ ਵੀ ਨਹੀਂ ਹੈ, ਤੇ ਬਹੁਤ ਵਧੀਆ ਲੱਗਦਾ ਹੈ ਐਸੇ ਸਥਾਨ ਤੇ ਆ ਕੇ ਖੁਦ ਨੂੰ ਸਕੂਨ ਵੀ ਮਹਿਸੂਸ ਹੁੰਦਾ ਹੈ ਕਿ ਇਸ ਜਗ੍ਹਾ ਤੇ, ਇਸ ਸਥਾਨ ਦੇ ਉੱਤੇ ਹਰ ਇੱਕ ਨੂੰ ਬਰਾਬਰ ਨਜ਼ਰ ਦੇ ਨਾਲ ਦੇਖਿਆ ਜਾਂਦਾ ਹੈ। ਸੋ ਇਸੇ ਤਰ੍ਹਾਂ ਹੀ ਹੋਰ ਜਾਣਕਾਰੀ ਅਸੀਂ ਤੁਹਾਨੂੰ ਦਿੰਦੇ ਰਹਾਂਗੇ, ਸੋ ਜੁੜੇ ਰਹਿਣਾ ਸਾਡੇ channel the Mirror Time ਦੇ ਨਾਲ। ਧੰਨ।